ਇੰਨਾ ਆ ਬਈ ਪੁਲਿਸ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਬਣ ਕੇ ਕੰਮ ਕਰ ਰਹੀ। ਸਿਰਫ ਤੇ ਸਿਰਫ ਉਹਨਾਂ ਨੂੰ ਨਜ਼ਰ ਇਹ ਆਉਂਦੇ ਆਪੋਜੀਸ਼ਨ ਪਾਰਟੀਆਂ ਦੇ ਬੰਦੇ ਕਿਵੇਂ ਫੜਨੇ। ਇੱਥੇ ਦੋ ਤਿੰਨ ਘੰਟੇ ਪਹਿਲਾਂ ਰਾਸ਼ਨ ਪਕੜਿਆ ਵੰਡਦਿਆਂ ਦਾ ਆਮ ਆਦਮੀ ਪਾਰਟੀ ਦਾ ਬੰਦਾ, ਉਹ ਸਕੂਟੀ ਛੱਡ ਕੇ ਭੱਜ ਗਿਆ। ਉਸ ਤੋਂ ਬਾਅਦ ਮੈਂ ਵੀ ਪਹੁੰਚਿਆ, ਕਾਫੀ ਪੱਤਰਕਾਰ ਸਾਹਿਬਾਨ ਵੀ ਪਹੁੰਚੇ, ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਉਡੀਕਿਆ ਗਿਆ, ਕੋਈ ਨਹੀਂ ਆਇਆ ਇੱਥੇ। ਉਲਟਾ ਦੋ ਘੰਟੇ ਬਾਅਦ ਜਿਹਨੇ ਪਕੜਿਆ ਉਸ ਵਰਕਰ ਨੂੰ ਹੀ ਪੁਲਿਸ ਚੱਕਣ ਆ ਗਈ। ਹੁਣ ਇਸ ਤੋਂ ਜ਼ਿਆਦਾ ਕੀ ਹੋਏਗਾ? ਉਹ ਸਾਰੀ ਦੀ ਸਾਰੀ ਜਿਹੜੀ ਘਟਨਾ ਹੈ ਉਹ ਫੇਸਬੁੱਕ ਤੇ ਪਈ ਹੈ, ਸੋਸ਼ਲ ਮੀਡੀਆ ਤੇ ਪਈ ਹੈ, ਜਿਵੇਂ ਉਹ ਭੱਜਿਆ, ਸਕੂਟੀ ਫੜੀ ਗਈ, ਦੋ ਕਾਰਟੂਨ ਉਹਦੇ ਤੇ ਲੱਦੇ ਹੋਏ ਆ, ਖੋਲ੍ਹ ਕੇ ਵੀ ਦੇਖੇ, ਸਾਰੇ ਪੱਤਰਕਾਰ ਸਾਹਿਬਾਨਾਂ ਨੇ ਵੀ ਦੇਖੇ ਵੀ ਉਹਦੇ ਚ ਰਾਸ਼ਨ ਸੀ, ਸੂਟ ਸੀ ਜਿਹੜੇ ਵੰਡ ਰਹੇ। ਤੇ ਦੋ ਘੰਟੇ ਬਾਅਦ ਵੀ ਤੂੰ ਰੋਕਿਆ ਕਿਵੇਂ, ਉਹਨੂੰ ਹੀ ਫੜਨ ਆ ਜਾਂਦੀ ਹੈ। ਤੇ ਫਿਰ ਜਦੋਂ ਇਹੋ ਜਿਹਾ ਧੱਕਾ ਹੋਏਗਾ, ਪਰ ਸਾਨੂੰ ਤਾਂ ਭਾਈ ਸਾਹਮਣੇ ਆ ਕੇ ਖੜਨਾ ਪਏਗਾ, ਫਿਰ ਤਾਂ ਖੜਾਂਗੇ ਸਭ।
ਆ ਸਰ ਜੀ, ਜੇ ਲੋਕ ਆਪਣੇ ਮਤ ਦਾ ਦਾਨ ਆਪਣੇ ਮਤ ਨਾਲ ਦੇਣਗੇ, ਰਾਸ਼ਨ ਔਰ ਸੂਟ ਵੰਡਣ ਨਾਲ ਕੀ ਲੱਗਦਾ ਕਿ ਲੋਕ ਉਹਨਾਂ ਦੇ ਹੱਕ ਵਿੱਚ ਆ ਜਾਣਗੇ?
ਇਹ ਵੋਟ ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਵੀ ਹੁਣ ਵੋਟ ਲੈਣ ਲਈ ਨਹੀਂ ਆਏ, ਖੋਹਣ ਆਏ ਆ। ਇਸ ਤਰੀਕੇ ਕਹਿੰਦੇ ਹੁੰਦੇ ਸੀ ਕਿ ਇੰਨੇ ਚੰਗੇ ਕੰਮ ਕਰਾਂਗੇ ਬਈ ਲੋਕ ਆਪ ਵੋਟ ਪਾਣ। ਅੱਜ ਲੋਕ ਵੋਟ ਪਾਣੇ ਕੀ ਹੈ, ਲੋਕਾਂ ਦੇ ਵੋਟ ਖੋਹਦੇ ਫਿਰਦੇ ਆ। ਇਹ ਇਲੈਕਸ਼ਨ ਨੂੰ ਜਿੱਤਣ ਨਹੀਂ, ਲੁੱਟਣ ਨੂੰ ਫਿਰਦੇ ਆ।
ਆ ਸਰ ਜੀ, ਕੀ ਲੱਗਦਾ ਉਹਨਾਂ ਨੂੰ ਪ੍ਰਸ਼ਾਸਨ ਉਹਨਾਂ ਦਾ ਵਾ, ਪੁਲਿਸ ਉਹਨਾਂ ਦੀ ਹੈ, ਫਿਰ ਕਿਸੇ ਨੇ ਧੱਕਾ ਕਰ ਸਕਦੇ ਆ?
ਪ੍ਰਸ਼ਾਸਨ ਜਿੰਨਾ ਧੱਕਾ ਕਰਨਗੇ ਸਾਹਮਣੇ ਖੜਾਂਗੇ ਸਾਹਿਬ, ਮੈਨੂੰ ਲੈ ਜਾਣਗੇ ਅੰਦਰ, ਹੋਰ ਬੰਦੇ ਆਣਗੇ ਸਾਹਮਣੇ ਖੜਨ, ਕੋਈ ਡਰਨ ਵਾਲਾ ਨਹੀਂ ਹੈ।
ਬਹੁਤ ਬਹੁਤ ਧੰਨਵਾਦ।
ਸੋ ਇਹ ਸੀਗੇ ਆਸ਼ੂ ਜੀ। ਤੋਂ ਇਹਨਾਂ ਦਾ ਕਹਿਣਾ ਇਹੀ ਹੈ ਕਿ ਜਿੰਨਾ ਮਰਜ਼ੀ ਜਿਹੜਾ ਹੈ ਕਿ ਅਪੋਜ਼ਿਟ ਪਾਰਟੀਆਂ ਵੱਲੋਂ ਧੱਕਾ ਕੀਤਾ ਜਾਵੇ, ਅਸੀਂ ਡਟ ਕੇ ਇਸ ਚੀਜ਼ ਦਾ ਮੁਕਾਬਲਾ ਕਰਾਂਗੇ। ਜਵਾਹਰ ਨਗਰ ਕੈਂਪ ਤੋਂ ਲੱਕੀ ਰਾਜ ਦੀ ਰਿਪੋਰਟ।